ਮੈਂ ਜੀ ਤੁਹਾਡੇ ਰਾਹੀਂ ਸਾਰੇ ਮੁਸਲਮਾਨ ਭਰਾਵਾਂ ਨੂੰ eid ਮੁਬਾਰਕ ਦਿੰਦਾ ਔਰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਲੁਧਿਆਣੇ ਦੇ ਸ਼ਾਹੀ ਇਮਾਮ ਹੈਗੇ, ਉਹਨਾਂ ਨੇ ਬਹੁਤ ਹੀ ਭਾਈਚਾਰਾ ਰੱਖਿਆ ਹੋਇਆ ਹੈ ਸਾਰੇ ਵਰਗਾਂ ਨਾਲ, ਸਾਰੇ ਜਾਤ। ਸੋ ਮੈਨੂੰ ਬੜਾ ਚੰਗਾ ਲੱਗਿਆ। ਇਹ ਜਿਹੜੀ ਮਸਜਿਦ ਹੈ, ਇੰਨੀ ਹਿਸਟੋਰੀਕਲ ਹੈ, ਕਈ ਸਾਲ ਪੁਰਾਣੀ ਹੈ ਔਰ ਬੜੀ ਸੋਹਣੀ ਮੇਨਟੇਨ ਇਹਨਾਂ ਨੇ ਕੀਤੀ ਹੋਈ। ਹਿਸਟੋਰੀਕਲ ਜਗ੍ਹਾ ਜਿਹੜੀਆਂ ਹੈਗੀਆਂ, ਉਹਨਾਂ ਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ ਔਰ ਇਹ ਕਰਦੇ ਪਏ, ਬਹੁਤ ਚੰਗਾ ਕੰਮ ਕਰਦੇ ਪਏ। ਮੈਂ ਇੱਕ ਵਾਰੀ ਦੁਬਾਰਾ ਮੁਸਲਮਾਨ ਭਰਾਵਾਂ ਨੂੰ ਔਰ ਸਾਰੇ ਮੁਲਕ ਨੂੰ eid ਮੁਬਾਰਕ ਦਿੰਦਾ। ਇਹ ਜੀ ਕੋਈ ਮਸਜਿਦ ਦਾ ਕੰਮ ਕਰਾ ਰਹੇ ਆ। ਮੈਂ ਤੁਹਾਨੂੰ ਕਿਹਾ, ਹਿਸਟੋਰੀਕਲ ਪਲੇਸਿਸ ਨਾਲ ਮੈਨੂੰ ਬਹੁਤ ਲਗਾਵ ਹੈ। ਮੈਂ ਉਹਦੇ ਲਈ ਇਹਨਾਂ ਨੂੰ 2.5 ਲੱਖ ਰੁਪਇਆ ਦਿੱਤਾ ਹੈ ਔਰ ਨਾਲ ਮੈਂ ਕਿਹਾ ਜੇ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਵੇ, ਮੈਂ ਹਾਜ਼ਰ ਹਾਂ। ਹਾਂਜੀ।
ਸਰ, ਇੱਕ ਅਰਵਿੰਦ ਕੇਜਰੀਵਾਲ ਜੀ ਦੀ ਫੇਰੀ ਹੈ, ਰੋਡ ਸ਼ੋਅ ਹੋਣ ਜਾ ਰਿਹਾ ਹੈ।
ਹਾਂਜੀ, ਹਾਂਜੀ। ਉਹ ਤਿਆਰੀਆਂ ਜੀ ਪਾਰਟੀ ਨੇ ਕਰਨੀਆਂ, ਉਹ ਕਰੀ ਜਾਂਦੇ ਆ। ਤਿਆਰੀਆਂ ਤਾਂ ਕੋਈ ਖਾਸ ਤਿਆਰੀ ਨਹੀਂ, ਬਟ ਨਾਰਮਲ ਤਿਆਰੀਆਂ ਜੋ ਲੋੜ ਹੁੰਦੀ ਹੈ, ਉਹ ਹੋ ਰਹੀਆਂ ਜੀ। ਹਾਂਜੀ, ਠੀਕ ਹੈ ਜੀ।
ਦੇਖੋ, ਅੱਜ ਇਹ ਬਹੁਤ ਪਾਵਨ ਦਿਹਾੜਾ ਵਾ eid ਦਾ। ਸਾਰਿਆਂ ਨੇ 30 ਰੋਜ਼ਿਆਂ ਤੋਂ ਬਾਅਦ ਅੱਜ ਅੱਲਾਹ ਤਾਲਾ ਨੇ ਬਹੁਤ ਵਧੀਆ ਦਿਨ ਲਿਆਂਦਾ। ਸਾਰੇ ਅਸੀਂ ਭਾਈਚਾਰਾ ਰਲ ਕੇ ਅੱਜ eid ਦਾ ਦਿਹਾੜਾ ਜਿਹੜਾ ਉਹ ਮਨਾ ਰਹੇ ਹਾਂ। ਅੱਲਾਹ ਤਾਲਾ ਇਸੇ ਤਰ੍ਹਾਂ ਹੀ ਰਹਿਮਤ ਇਹ ਗੁਲਦਸਤੇ ਤੇ ਬਣਾ ਕੇ ਰੱਖੇ ਹਮੇਸ਼ਾ ਆਪਣੀ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਐਦਾਂ ਹੀ ਅੱਲਾਹ ਤਾਲਾ ਦੀ ਰਹਿਮਤ ਦੇ ਨਾਲ ਅਸੀਂ ਇੱਕ ਦੂਜੇ ਦੇ ਤਿਉਹਾਰ ਜਿਹੜੇ ਆ ਉਹ ਮਨਾਉਂਦੇ ਰਹੀਏ। ਔਰ ਹਿੰਦੁਸਤਾਨ ਇੱਕ ਦੇਸ਼ ਐਸਾ ਵਾ ਭਾਰਤ, ਜਿਹਦੇ ਵਿੱਚ ਚਾਰ ਤਰ੍ਹਾਂ ਦੇ ਫੁੱਲ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ। ਇਹ ਚਾਰ ਤਰ੍ਹਾਂ ਦੇ ਫੁੱਲ ਜਿਹੜੇ ਆ ਉਹ ਗੁਲਦਸਤਾ ਬਣੇ ਹੋਏ ਆ। ਭਾਰਤ ਦੀ ਤਰੱਕੀ ਦੇ ਵਿੱਚ ਮੁਸਲਮਾਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਔਰ ਚਾਹੇ ਆਜ਼ਾਦੀ ਦਾ ਦਿਹਾੜਾ ਲਾ ਲਓ, ਚਾਹੇ ਵਿਕਾਸ ਦਾ ਦਿਹਾੜਾ ਲਾਓ, ਮੁਸਲਮਾਨ ਭਾਈਚਾਰਾ ਵੀ ਆਪਣਾ ਪੂਰਾ ਯੋਗਦਾਨ ਪਾਉਂਦਾ। ਅੱਜ ਦੇ ਇਸ ਪਾਵਨ ਦਿਹਾੜੇ ਤੇ ਮੈਂ ਅੱਲਾਹ ਤਾਲਾ ਅੱਗੇ ਬੇਨਤੀ ਕਰਦਾ ਕਿ ਅੱਲਾਹ ਤਾਲਾ ਆਪਣੀ ਰਹਿਮਤ ਬਣਾ ਕੇ ਰੱਖੀਂ, ਇਹਨਾਂ ਉੱਤੇ, ਸਾਰਿਆਂ ਉੱਤੇ ਆਪਣੀ ਕਿਰਪਾ ਕਰੀਂ ਔਰ ਸਾਡਾ ਜਿਹੜਾ ਭਾਰਤ ਆ ਉਹ ਹੋਰ ਤਰੱਕੀ ਕਰਦਾ ਰਵੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ eid ਉਲ ਫਿਤਰ ਦਾ ਮੁਕੱਦਸ ਦਿਹਾੜਾ ਰਮਜ਼ਾਨ ਦੇ 30 ਰੋਜ਼ੇ ਰੱਖਣ ਤੋਂ ਬਾਅਦ ਪੂਰੇ ਦੁਨੀਆ 'ਚ ਮਨਾਇਆ ਜਾ ਰਿਹਾ ਹੈ। ਅੱਛਾ, ਇਹ ਜਿਹੜੀ eid ਉਲ ਫਿਤਰ ਹੈ, ਇਹਦੇ ਨਾਮ ਦੇ ਵਿੱਚ ਹੀ ਗਿਫਟ ਔਰ ਮੁਹੱਬਤ ਸ਼ਾਮਿਲ ਕੀਤਾ ਗਿਆ। ਫਿਤਰੇ ਦਾ ਮਤਲਬ ਹੁੰਦਾ ਹੈ ਕਿ eid ਦੀ ਨਮਾਜ਼ ਪੜ੍ਹਨ ਜਾਣ ਤੋਂ ਪਹਿਲਾਂ ਕੁਝ ਡੋਨੇਟ ਕਰੋ ਉਹਨਾਂ ਲੋਕਾਂ ਨੂੰ ਜਿਹੜੇ ਤੁਹਾਡੇ ਕਰੀਬ ਰਹਿੰਦੇ ਨੇ ਔਰ ਗਰੀਬ ਨੇ। ਉਹਨੂੰ ਅਸੀਂ ਫਿਤਰਾ ਕਹਿੰਦੇ ਹਾਂ। ਉਸ ਦੀ ਅਦਾਇਗੀ ਤੋਂ ਬਗੈਰ ਨਮਾਜ਼ ਨਹੀਂ ਹੁੰਦੀ। ਤੇ ਇਹ eid ਜਿਹੜੀ ਹੈ ਸੁਨੇਹਾ ਦਿੰਦੀ ਹੈ ਕਿ ਗਰੀਬਾਂ ਦੇ ਨਾਲ, ਜਿਹੜੇ ਤੁਹਾਡੇ ਕਰੀਬ ਦੇ ਲੋਕ ਨੇ ਉਹਨਾਂ ਦੇ ਨਾਲ, ਔਰ ਉਸ ਤੋਂ ਬਾਅਦ ਫਿਰ ਜਿਨ੍ਹਾਂ ਨਾਲ ਕੋਈ ਨਾਰਾਜ਼ਗੀ ਹੈ, ਕੋਈ ਰੰਜਿਸ਼ ਹੈ, ਉਹਨੂੰ ਭੁਲਾ ਕੇ ਗਲਵੱਕੜੀ ਜਿਹੜੀ ਹੈ ਉਹ ਪਾਈ ਜਾਏ। ਤੇ ਅੱਜ ਦੇ ਇਸ ਖੂਬਸੂਰਤ ਮੌਕੇ ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਈਦ ਉਲ ਫਿਤਰ ਦੇ ਇਸ ਮੁਕੱਦਸ ਦਿਹਾੜੇ ਤੇ ਇੱਕ ਵਾਰ ਫਿਰ ਪਿਆਰ ਮੁਹੱਬਤ ਨੂੰ ਵਧਾਈਏ। ਅਗਰ ਕਿਸੇ ਨਾਲ ਕੋਈ ਸਲਾਮ ਦੁਆ ਬੰਦ ਹੈ, ਅਗਰ ਕਿਸੇ ਦੇ ਨਾਲ ਆਪਾਂ ਗੱਲਬਾਤ ਆਪਣੀ ਬੰਦ ਕੀਤੀ ਹੋਈ ਹੈ, ਤੇ ਇੱਕ ਕਦਮ ਅੱਗੇ ਵੱਧ ਕੇ ਉਹਨਾਂ ਨੂੰ ਆਪਣੇ ਗਲੇ ਨੂੰ ਲਾਈਏ ਤਾਂ ਕਿ eid ਦੀਆਂ ਖੁਸ਼ੀਆਂ ਜਿਹੜੀਆਂ ਉਹ ਸਾਰਿਆਂ ਨਾਲ ਸਾਂਝੀਆਂ ਕੀਤੀਆਂ ਜਾ ਸਕਣ।
ਸਰ, ਜਿਹੜੇ
ਅੱਜ ਸੰਜੀਵ ਅਰੋੜਾ ਜੀ ਆਏ ਸੀਗੇ, ਉਹਨਾਂ ਨੇ 2.5 ਲੱਖ ਰੁਪਈਆ ਦਿੱਤਾ ਤੇ ਜਗ੍ਹਾ ਦਾ ਵੀ ਤੁਸੀਂ ਉਹਨਾਂ ਨੂੰ
ਅੱਜ ਸੰਜੀਵ ਅਰੋੜਾ ਜੀ ਨੂੰ ਅਸੀਂ ਸਭ ਤੋਂ ਵੱਡੀ ਮੰਗ ਤਾਂ ਇਹ ਰੱਖੀ ਹੈ ਵੀ ਲੁਧਿਆਣੇ 'ਚ ਈਦਗਾਹ ਨਹੀਂ ਹੈ, ਸੜਕ ਤੇ ਨਮਾਜ਼ ਜਿਹੜੀ ਹੈ ਉਹ ਬਹੁਤ ਸਾਰੀ ਜਗ੍ਹਾ ਅਦਾ ਕਰਨੀ ਪੈਂਦੀ ਹੈ। ਪੰਜਾਬ ਸਰਕਾਰ ਦੇ ਕੋਲ ਪਿਛਲੇ ਕਈ ਸਾਲਾਂ ਤੋਂ ਇਹ ਫਾਈਲ ਜਿਹੜੀ ਹੈ ਪੈਂਡਿੰਗ ਹੈ। ਹੁਣ ਉਹਨਾਂ ਨੇ ਅੱਜ ਯਕੀਨ ਦਿਲਾਇਆ ਕਿ ਉਹ ਜਲਦੀ ਹੀ ਪੰਜਾਬ ਸਰਕਾਰ ਨਾਲ ਗੱਲ ਕਰਕੇ ਲੁਧਿਆਣੇ 'ਚ ਈਦਗਾਹ ਦੀ ਜਗ੍ਹਾ ਜਿਹੜੀ ਹੈ ਉਹ ਦਿਵਾਉਣਗੇ।